ਕੀ ਕਰੇਗਾ ਨਾ?
Daddy, daddy, daddy.
Rama ਵੀ ਆਈ ਆ।
ਆਹ ਦੇ ਭੈਣ ਤੇਰੀ, ਆਹ ਦੇ ਭੈਣ, ਆਹ ਦੇ ਭੈਣ।
ਰਮਾ ਨਾਲ ਗੱਲ ਕਰ। ਮੰਮੀ ਆਈ ਆ।
ਮੰਮੀ ਵੀ ਆਈ ਆ ਦੇ, ਮੰਮੀ ਵੀ ਆਈ ਆ ਦੇ ਮੰਮੀ।
ਪ੍ਰਿੰਸ, ਹਾਂਜੀ, ਕੀ ਕਰੇ ਕਰਨਾ?
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਰਿਵਾਰ ਸਾਡੇ ਕੋਲ ਤਕਰੀਬਨ 7 ਮਹੀਨੇ ਤੋਂ ਇਹ ਤਰਲੇ ਮਾਰ ਰਿਹਾ ਪਰਿਵਾਰ ਪੂਰਾ। ਇਹਨਾਂ ਦਾ ਬੱਚਾ ਗੁੰਮ ਹੋਇਆ ਸੀ ਤੇ ਇਹਨਾਂ ਨੇ ਸਾਨੂੰ ਇੱਕ ਫੋਟੋ ਦਿੱਤੀ ਸੀ ਤੇ ਪੋਸਟ ਉਹ ਪਾਈ ਸੀ। ਪੋਸਟ ਕਾਫੀ 7 ਮਹੀਨਿਆਂ ਤੋਂ ਤਕਰੀਬਨ ਅਸੀਂ ਤਿੰਨ ਚਾਰ ਵਾਰੀ ਪਾ ਚੁੱਕੇ ਹਾਂ ਤੇ ਹੁਣ ਪਿੱਛੇ ਫਿਰ ਪੋਸਟ ਦੁਬਾਰਾ ਤੁਸੀਂ ਭੈਣ ਖਰੇ ਕਿਹਾ ਸੀ ਨਾ ਵੀ ਇੱਕ ਵਾਰੀ ਭਾਜੀ ਫਿਰ ਪਾ ਕੇ ਦੇਖੋ। ਅਸੀਂ ਉਹ ਪੋਸਟ ਤਕਰੀਬਨ ਚੌਥੀ ਕੁ ਵਾਰ ਫਿਰ ਪਾਈ ਤੇ ਉਹ ਪੋਸਟ ਜਿਹੜੀ ਉਹ ਟਿਕਾਣੇ ਪਹੁੰਚ ਚੁੱਕੀ। ਅਸੀਂ ਤਦੇ ਹੀ ਅਪੀਲ ਕਰਦੇ ਹੁੰਦੇ ਆ ਸੰਗਤਾਂ ਮੂਹਰੇ ਵੀ ਯਾਰ, ਜੇ ਤੁਸੀਂ ਘਰਾਂ 'ਚ ਬੈਠ ਕੇ ਨਾ ਤੇ ਸੇਵਾ ਨੂੰ, ਸਾਡੀ ਸੇਵਾ ਨੂੰ ਵਾਕਿਆ ਤੁਸੀਂ ਪਿਆਰ ਕਰਦੇ ਆ ਤੇ ਇੱਕ ਸੇਵਾ ਘਰ 'ਚ ਬੈਠ ਕੇ ਤੁਸੀਂ ਸ਼ੇਅਰ ਦੀ ਸੇਵਾ ਵੀ ਕਰ ਸਕਦੇ ਆ। ਸ਼ੇਅਰ ਜ਼ਰੂਰ ਕਰਿਆ ਕਰੋ ਜਿੰਨੀਆਂ ਸਾਡੀਆਂ ਪੋਸਟਾਂ ਆ। ਅਸੀਂ ਖੇਹ ਸਵਾ ਵੀ ਸ਼ੇਅਰ ਕਰਦੇ ਹੀ ਆ, ਕਦੀ ਉਧਰਲੀ ਗੱਲ ਤੇ ਉਧਰਲੀ ਗੱਲ ਤੇ, ਜੇ ਤੁਸੀਂ ਇਹ ਵੀ ਸ਼ੇਅਰ ਕਰ ਦਿਆ ਕਰੋਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਜਿਸ ਕਰਕੇ ਮੇਰੀ ਬੇਨਤੀ ਹੱਥ ਬੰਨ੍ਹ ਕੇ ਜਿੰਨੀਆਂ ਸਾਡੀ, ਕਿਉਂਕਿ ਸੋਸ਼ਲ ਮੀਡੀਆ ਦੇ ਜ਼ਰੀਏ ਬਹੁਤ ਗਿਣਤੀ, ਬਹੁਤ ਪਰਿਵਾਰਾਂ 'ਚ ਬੱਚੇ ਸੋਸ਼ਲ ਮੀਡੀਆ ਦੇ ਜ਼ਰੀਏ ਪਰਿਵਾਰਾਂ 'ਚ ਜਾ ਚੁੱਕਿਆ। ਅੱਜ 7 ਮਹੀਨਿਆਂ ਬਾਅਦ ਉਹ ਬਾਪ ਦੀਆਂ ਅੱਖਾਂ ਦੇਖ ਸਕਦੇ ਹੰਝੂ, ਉਹ ਵਿਚਾਰਾ ਬਾਪ ਰੋ ਰਿਹਾ, ਉਹਦੇ ਹੰਝੂ ਵੀ ਉਹ 7 ਮਹੀਨੇ ਤੋਂ ਦੇਖੋ ਬੱਚੇ ਆਪਣੇ ਨੂੰ ਵੇਟ ਕਰ ਰਿਹਾ ਵੀ ਕਿੰਨਾ ਚਿਰ ਇਹਨੂੰ, ਉਹਨੂੰ ਪੁੱਛ ਕੇ ਦੇਖੋ ਜਿਹਦੇ ਦਿਲ ਤੇ ਜਿਹਦੇ ਬੀਤਦੀ ਹੋਵੇ। ਤੇ ਕਿੱਥੇ ਕਿੱਥੇ ਲੱਭਿਆ ਬਾਪੂ ਜੀ ਤੁਸੀਂ?
ਵੀਰੇ, ਕੋਈ ਜਗ੍ਹਾ ਨਹੀਂ ਛੱਡੀ।
ਅੱਛਾ ਜੀ।
ਕੋਈ ਜਗ੍ਹਾ ਨਹੀਂ ਛੱਡੀ, ਮੈਂ ਕਿਹਾ ਕਟੜੇ ਤੋਂ ਲੈ ਕੇ ਦਿੱਲੀ ਤੱਕ।
ਦਿੱਲੀ ਤੱਕ। ਗੁੰਮ ਘਰੇ ਉੱਥੋਂ ਹੀ ਹੋਇਆ ਸੀ
ਘਰੋਂ, ਘਰੋਂ ਅਸੀਂ ਜਾਣਾ ਸੀ ਨਾਲ ਉਹਦੇ, ਟੈਂਪੂ ਵਾਲੇ ਦੀ ਗਲਤੀ ਨਾਲ ਗਵਾਚਾ ਮੁੰਡਾ।
ਹਾਂ, ਟੈਂਪੂ ਵਾਲੀ ਗਲਤੀ ਨਾਲ।
ਮੈਂ ਤਾਂ ਹੀ ਤਾਲਾ ਮਾਰਨ ਲੱਗ ਪਿਆ, ਟੈਂਪੂ ਵਾਲੇ ਨੂੰ ਕੱਲਾ ਲੈ ਆਇਆ।
ਉਹਨੂੰ ਕੈਂਥਾ ਵਾਲੀ ਪੁਲੀ ਤੇ ਛੱਡਿਆ, 20 ਮਿੰਟਾਂ ਚ ਵਿਚਾਰੇ ਉੱਥੇ ਪਹੁੰਚ ਕੇ, 20 ਮਿੰਟ ਚ ਮੁੰਡੇ ਦਾ ਕੋਈ ਪਤਾ ਹੀ ਨਹੀਂ ਲੱਭੇ ਨਹੀਂ, ਬਥੇਰਾ ਲੱਭੇ।
5 ਮਿੰਟਾਂ ਹੀ ਮਗਰ ਪੁੱਜ ਕੇ ਮੁੰਡਾ ਨਹੀਂ ਮਿਲਿਆ।
ਇਹ ਵਿਚਾਰੇ ਅੱਗੇ ਬਜ਼ੁਰਗ ਆ, ਸਿਆਣੇ, ਕਿੱਥੇ ਜਾਣਾ ਇਹਨਾਂ ਨੇ, ਮੈਂ ਹੀ
ਮੇਰੀ ਉਮਰ 72 ਸਾਲ ਹੋ ਗਈ ਹੈ, ਹੁਣ ਮੇਰੇ ਕੋਲ ਤੁਰਿਆ ਵੀ ਨਹੀਂ ਹੁੰਦਾ ਜਾਂਦਾ। ਕੰਮ ਤੇ ਕਰਨਾ ਪਏਗਾ ਥੋੜਾ ਬਹੁਤ।
ਕੰਮ ਤਾਂ ਕਰਨਾ ਹੀ ਹੈ। ਤੂੰ ਭੈਣ ਕਿੱਥੇ ਵਿਆਹੀ ਹੈ?
ਮੈਂ ਕਠੂਏ।
ਕਠੂਏ ਵਿਆਹੀ ਹੈ ਕੁੜੀ ਹੈ।
ਤੁਹਾਡਾ ਘਰ ਵਾਲੇ ਦਾ?
ਇਹ ਮੇਰਾ ਹਸਬੈਂਡ।
ਅੱਛਾ, ਅੱਛਾ, ਹਸਬੈਂਡ। ਕੀ ਕਰਦੇ?
ਦੁਕਾਨ।
ਦੁਕਾਨ ਕਰਦੇ ਆ। ਇਹ ਦੁਕਾਨ
ਵਿਚਾਰੇ ਮੇਰੇ ਕੋਈ ਮੈਂ ਹੀ ਹੈਗੀ ਆ ਇੱਕ, ਮੈਂ
ਬਸ ਇਹੋ ਹੀ ਆਈ ਸਾਡਾ ਸਹਾਰਾ।
ਚਲੋ ਕੋਈ ਨਹੀਂ, ਘਬਰਾਉਣਾ ਨਹੀਂ। ਹੁਣ ਮਹਾਰਾਜ ਦੀ ਕਿਰਪਾ ਦੇਖੋ, ਜੇ ਤੁਸੀਂ ਅਰਦਾਸ ਬੇਨਤੀ, ਅਸੀਂ ਵੀ ਤੁਹਾਨੂੰ ਉਦੋਂ ਇਹੀ ਗੱਲ, ਤੁਸੀਂ ਪਹਿਲੀ ਵਾਰ, ਮੈਨੂੰ ਯਾਦ ਹੈ ਜਦੋਂ ਪਹਿਲੀ ਵਾਰ ਆਪਾਂ ਮਿਲੇ ਸੀ ਇੱਥੇ, ਵੀ ਅਰਦਾਸ ਬੇਨਤੀ ਕਰੋ, ਪ੍ਰਮਾਤਮਾ ਨੇ ਆਪੇ ਹੀ ਤੁਹਾਨੂੰ ਲੱਭ ਕੇ ਦੇਣਾ ਹੈ।
ਹਾਂਜੀ ਹਾਂਜੀ। ਅਰਦਾਸਾਂ ਤਾਂ ਬੜੀਆਂ ਇਹ ਬੜੀਆਂ।
ਤੇ ਅੱਜ ਦੇਖੋ ਤੁਹਾਡਾ ਬੱਚਾ ਲੱਭ ਚੁੱਕਾ ਆ। ਫੋਟੋ ਦੇਖੀ ਤੁਸੀਂ ਹੁਣ ਦੀ ਜਿਹੜੀ?
ਹਾਂਜੀ।
ਫੋਟੋ ਦੇਖੀ ਆ?
ਹਾਂਜੀ ਹਾਂਜੀ, ਦੇਖੀ।
ਉਹ ਬੱਚਾ ਵੀ ਇਦਾਂ ਦਾ ਸੀ, ਸਵੇਰੇ ਸ਼ਾਮੀ ਸਤਨਾਮ ਵਾਹਿਗੁਰੂ ਦੇ ਮੂੰਹ ਤੇ ਇੱਕ ਉਹਦੇ ਕੋਲ
ਸਤਨਾਮ ਵਾਹਿਗੁਰੂ 24 ਘੰਟੇ ਜਪਦਾ ਸੀਗਾ ਉਹ।
ਹੂੰ।
ਪਰਨਾ ਨਹੀਂ ਗਵਾਚਦਾ ਰਿਹਾ, ਇੱਕ ਰੁਮਾਲ। ਇਹ ਦੋ
ਜੇ ਕਿਸੇ ਨੇ ਭਾਜੀ ਪਾਠ ਰੱਖਣਾ ਨਾ, ਉਹਨੇ ਕਹਿਣਾ ਮੈਂ ਘੰਟੀ ਵਜਾਉਣੀ ਆ,
ਸਭ ਤੋਂ ਅੱਗੇ ਹੋ ਗਏ।
ਘੰਟੀ ਵਜਾਉਣਾ ਨਹੀਂ
ਹਾਂ।
ਮੈਂ ਕਿਸੇ ਨੂੰ ਨਹੀਂ ਵਜਾਉਣ ਦੇਣੀ, ਮੈਂ ਘੰਟੀ।
ਆਉਣਾ, ਅੱਗੇ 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 ਰੱਖਣਾ ਉਹਨੇ।
हाँ जी, बताएं।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
सत श्री अकाल जी।
बाई जी, आपके पास हमारा एक इधर का लड़का ना, पंजाब का, राजस्थान से बोल रहे हैं आप आश्रम से?
मैं चिल्ड्रंस होम समस्तीपुर, अनाथ आश्रम समस्तीपुर बिहार से बात कर रहा हूँ, बताएं आप।
बिहार से बोल रहे हैं आप?
हाँ।
हाँ, जो बच्चा है ना, वो उसके माँ बाप जो हमारे पास हैं, वो आप हम कहाँ भेजें उनको, बताइए, एड्रेस भेजिए।
पहले आप उनसे मेरी बात करो।
आए, आ जाए, इधर आइए, आप आइए, इधर आइए।
ਤੂੰ ਕਰ ਲੈਣੀ ਉਹ।
ਤੁਸੀਂ ਕਰ ਲਓ ਚੈੱਕ।
ये लीजिए, बात करिए उनसे, उनसे फादर से बात कीजिए। हाँ जी, हाँ जी।
ਹਾਂਜੀ।
तो कितने दिन से आपका बच्चा गायब था?
ਇਹ 7 ਮਹੀਨੇ, 18 ਤਰੀਕ को 7 महीने हो जाएंगे जी।
7 महीने। और आपका बच्चा मिल गया, वो फोटो देखे, वो आप ही के बच्चे का है?
हाँ, 18। हाँ जी, हाँ जी, हमारे बच्चे का यही।
तो खुश है ना आप?
हाँ महाराज जी, आपका भला हो।
बहुत खुश हैं भाई साहब, ये तो 7 महीने से इन लोगों ने इतनी ढूंढ रहे हैं, कोई गांव नहीं छोड़ा, कोई शहर नहीं छोड़ा। हम भी अपने पैसे, हम भी आश्रम चलाते हैं।
चलिए, अभी अभी इस नंबर पर अगर वीडियो कॉल की सुविधा है तो मैं अभी आपके बच्चे से आपकी बात करवाऊंगा।
हाँ हाँ, करवाइए करवाइए
आप बात करवा दो।
चलिए, ऊपर वाले से
करवाइए करवाइए।
बात।
प्रार्थना कीजिए कि सबका भला हो।
हाँ जी, करवाइए वीडियो कॉल। ਠੀਕ ਹੈ, ਨਾਲ ਇੱਕ ਆਪਣਾ ਟੀਮ ਮੈਂਬਰ ਭੇਜਣਾ ਹੋਵੇ ਤਾਂ ਇੱਕ ਭੇਜ ਦਾਂਗੇ ਨਾਲ ਇਹਨਾਂ ਦੇ।
हाँ, ठीक है।
ਠੀਕ ਹੈ ਜੀ, ਠੀਕ ਹੈ, ਮੈਂ ਤੁਹਾਨੂੰ ਨੰਬਰ ਵੀ ਭੇਜਦਾ, ਤੁਸੀਂ ਵੀ ਕਨਫਰਮ ਕਰ ਲਓ ਸਾਰਾ। 20 ਕੁ ਮਿੰਟ ਤੱਕ ਕਾਲ ਕਰ ਲਓ। ਠੀਕ ਹੈ।
अच्छा, मैं वो नंबर कर लेता हूँ।
ਓਕੇ। एज का जैसे एज का जब, हाँ, ऊपर नाबालिग नहीं रखते बच्चे, हम बड़े रखते हैं। हाँ, 18 प्लस रखते हैं। हमारे पास तो हम 1000 आदमी पहुंचा चुके हैं। हम पता क्या करते हैं सर, हम जो बंधुआ मजदूर इधर बना के रखते हैं ना, जो इधर काम करवाते हैं, हम उनको छुड़वा के घर घर पहुंचाते हैं। हाँ हाँ हाँ, बैठे हैं हमारे माता बाप भी बैठे हैं हमारे पास। आप बात करवा सकते हैं उनके, बात उनसे, वो वीडियो कॉल। हेलो हेलो, मैं कहा वीडियो कॉल करवाएंगे आप उनकी वीडियो कॉल इनसे?
ਅੱਛਾ।
72।
60053 के बाद में?
हाँ जी, फिर से।
76।
नहीं, फिर 53 तक हो गया ना।
हाँ।
फिर से 600।
ਫੇਰ 600। ਮੈਂ ਪੈਨ ਦੇਖ ਕੇ ਟਾਈਪ ਕਰ।
60053 मैंने लिख लिया, उसके बाद बताइए।
दोबारा 60072।
उसके बाद फिर
3 600 72। हाँ जी, कराइए। ਹਾਂ, ਇਹ ਆ, ਇਹ ਆ।
Prince, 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 ਕਮਜ਼ੋਰ ਹੀ ਬਹੁਤ ਹੋ ਗਿਆ। ਕੀ ਕਰੇਗਾ ਨਾ?
Daddy.
Daddy, daddy, daddy.
Rama ਵੀ ਆਈ ਆ।
ਆਹ ਦੇ ਬਹਿਣ ਤੇਰੀ, ਆਹ ਦੇ ਬਹਿਣ, ਆਹ ਦੇ ਬਹਿਣ।
ਰਮਾ ਨਾਲ ਗੱਲ ਕਰ।
ਹਾਂ ਰਮਾ।
ਮੰਮੀ ਆਈ ਆ।
ਮੰਮੀ ਵੀ ਆਈ ਆ ਦੇ, ਮੰਮੀ ਵੀ ਆਈ ਆ ਦੇ ਮੰਮੀ।
ਪ੍ਰਿੰਸ, ਹਾਂਜੀ, ਕੀ ਕਰੇ ਕਰਨਾ ਹੈਂ?
ਇੱਥੇ ਰਹੀ ਸੀ, ਆਉਣਾ ਤੈਨੂੰ ਲੈਣ।
ਅਸੀਂ ਆਏ ਕਰਨੇ ਤੈਨੂੰ ਲੈਣ। ਰਮਾ ਤੇ ਰਿਸ਼ੂ ਜੀਜਾ, ਰਮਾ ਤੇ ਰਿਸ਼ੂ ਜੀਜਾ। ਕੀ ਹਾਲ ਆ?
ਚਲੋ ਜੀ, ਆ ਇਹਦੇ ਫਾਦਰ ਸਾਹਿਬ ਆ, ਆ इनके फादर साहब है, बहन है, इसकी माता है। ਠੀਕ ਹੈ ਜੀ।
ਹਾਂਜੀ, ਹਾਂ, ਆ ਲੱਗਾ ਪੁੱਤ ਲੈਣ ਆ।
ਕਿੰਨਾ ਕੀ ਹੋਇਆ?
ਇੱਥੇ ਮਾਰ ਲੈਟ ਮਾਰ।
ਅਜੇ ਪੁੱਛੇ ਕਹਿੰਦਾ ਪੁੱਤਰ ਕੀ ਹੋਇਆ? ਸਾਡੀ ਜਾਨ ਨਿਕਲ ਗਈ, ਤੂੰ ਪੁੱਛੇ ਨਾ ਕੀ ਹੋਇਆ। ਹਾਂ, ਆ ਲੱਗਾ ਪੁੱਤ ਲੈਣ। ਹਾਂ ਹਾਂ, ਆ ਲੈ ਤੇਰਾ ਕਰਨ ਨੂੰ। ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ। ਹੈਂ? ਕੀ ਆਖੇ ਨਾ? ਕੁਛ ਨਹੀਂ ਹੋਇਆ। ਆਉਣਾ ਤੈਨੂੰ ਲੈਣ ਇੱਕ ਦੋ ਆਏ ਨੇ। ਅੱਛਾ, ਇੱਥੇ ਰਹੀਂ ਹੁਣ, ਜਾਈਂ ਨਾ ਕਿਤੇ ਫੇਰ ਤੈਨੂੰ ਲੈਣ। ਹੈਂ? ਤੈਨੂੰ ਲੈਣ ਆਉਣਾ, ਇੱਥੇ ਰਹੀਂ। ਆਹੋ, ਨਾ ਜਾਈਂ ਕਿਤੇ ਵੀ ਅੱਗੇ ਪਿੱਛੇ। ਆਹੋ।
ठीक है भाई साहब, फिर परिवार देख लिया आप लोगों ने, बहुत परेशान था परिवार। तो हम इनकी बंदोबस्त करते हैं भेजने के लिए, भरतपुर में बंदोबस्त करते हैं भेजने के लिए। ठीक है जी, ठीक है जी, ओके। हाँ जी।
हाँ जी। बहुत बहुत धन्यवाद आपका।
आप धन्यवाद कर दिए इनका, इनका धन्यवाद कर दिए आप लोगों ने।
बहुत बहुत धन्यवाद।
संभाल के रखा है आप लोगों ने।
आपने संभाल के रखा उनको, बच्चे को। बहुत बहुत धन्यवाद आपका महाराज। बहुत बहुत धन्यवाद। हाँ।
डैडी।
ਇੱਕ ਵਾਰ ਪਾਪਾ।
ਫੋਨ ਐਨ ਕਰਿਓ ਭਾਈ।
ਹਾਂ। ਆਉਣਾ ਇੱਕ ਦੋ, ਆਣਾ ਸਵੇਰੇ ਆਣਾ ਤੇਰੇ ਕੋਲ ਕੱਲ੍ਹ। ਆਹ ਕੱਲ੍ਹ ਆਉਣਾ। ਆਹੋ, ਆ ਜਾਣਾ, ਤੈਨੂੰ ਲੈ ਜਾਣਾ।
हाँ जी।
ਪਛਾਣ ਲਿਆ ਨਾ?
ਪਛਾਣ ਲਿਆ ਸੀ।
ਪਛਾਣ ਲਿਆ ਜੀ, ਪਛਾਣ ਲਿਆ ਜੀ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ।
ਜਿੱਦਾਂ ਘਰ ਪੁੱਛਦਾ ਰਿਹਾ, ਕੀ ਹੋਇਆ?
ਕੀ ਹੋਇਆ, ਕੀ ਹੋਇਆ? ਚਲੋ, ਖੁਸ਼ ਆ ਹੁਣ? ਤੇ ਹੁਣ ਕਰਦੇ ਆਂ ਤੁਹਾਡਾ ਬੰਦੋਬਸਤ ਜਾਣ ਦਾ, ਜੋ ਵੀ ਪ੍ਰਬੰਧ ਆ ਨਾ, ਤੇ ਕਰਦੇ ਆਂ ਜਾਣ ਦਾ ਤੁਹਾਡਾ। ਠੀਕ ਹੈ ਜੀ, ਧੰਨਵਾਦ। ਹਾਂਜੀ, ਜਿਹੜੀ ਤੁਸੀਂ ਸਾਰੀ ਵੀਡੀਓ ਸੁਣੀ ਹੈ, ਇੱਕ ਪਰਿਵਾਰ ਦਾ ਇੱਕ ਬੱਚਾ ਜਿਹੜਾ ਮਿਲ ਚੁੱਕਾ 7-8 ਮਹੀਨਿਆਂ ਦੀ ਜੱਦੋਜਹਿਦ ਤੋਂ ਬਾਅਦ। ਬੱਚਾ ਪਤਾ ਲੱਗ ਚੁੱਕਾ ਭਰਤਪੁਰ ਰਾਜਸਥਾਨ, ਜਿੱਥੇ ਆਪਣਾ ਘਰ ਸੰਸਥਾ ਚੱਲ ਰਹੀ ਹੈ, ਉਹਨਾਂ ਦੀ ਬੜੀ ਵੱਡੀ ਪੱਧਰ ਤੇ ਸੇਵਾ ਉਹਨਾਂ ਦੀ। ਐਵੇਂ ਹੀ ਜਿਹੜੇ ਲਵਾਰਸਾਂ ਜਿਵੇਂ ਆਪਣੀ ਸੇਵਾ ਚੱਲਦੀ, ਐਵੇਂ ਹੀ ਉੱਥੇ ਬਹੁਤ ਵੱਡੇ ਪੱਧਰ ਤੇ ਚੱਲ ਰਹੀ ਸੇਵਾ। ਤੇ ਤਕਰੀਬਨ ਆਪਾਂ ਵੀ ਉਹ ਕਾਫੀ ਦਿਨਾਂ ਤੋਂ ਆਪਾਂ ਟੱਚ 'ਚ ਆ, ਕਾਫੀ ਸਾਲਾਂ ਤੋਂ ਇੱਕ ਦੂਸਰੇ। ਤੇ ਜਿਹੜੀ ਸਾਡੀ ਪੋਸਟ ਪਾਈ ਉਹਨਾਂ ਤੱਕ ਪਹੁੰਚੀ ਆ, ਤੇ ਪਹੁੰਚ ਕੇ ਪੋਸਟ ਜਿਹੜੀ ਫਿਰ ਜਿਹੜੀ ਸਾਨੂੰ ਪਤਾ ਲੱਗਾ ਤੇ ਅੱਜ ਉਹ ਪਰਿਵਾਰ ਹੁਣ ਬੱਚਾ ਜਿਹੜਾ ਇਹਨਾਂ ਦਾ ਲਿਜਾਣ ਦਾ ਆਪਾਂ ਬੰਦੋਬਸਤ ਇਹਨਾਂ ਨੂੰ ਭੇਜਣ ਦਾ ਉੱਥੇ ਕਰ ਰਹੇ ਆਂ। ਤੇ ਹੁਣ ਜਿਹੜਾ ਪਰਿਵਾਰ ਉੱਥੇ ਭਰਤਪੁਰ ਦੇ ਵਿੱਚ ਜਿਹੜਾ ਬੱਚਾ ਇਹ ਲੈ ਕੇ ਆਉਣਗੇ, ਜੋ ਵੀ ਉਹਨਾਂ ਨਾਲ ਗੱਲਬਾਤ ਹੋਊਗੀ ਉਹ ਕਰਕੇ ਤੇ ਜਿਹੜਾ ਪਰਿਵਾਰ ਹਵਾਲੇ ਕਰਾਂਗੇ। ਠੀਕ ਆ ਜੀ, ਗੱਲ ਕਰ ਲਈ ਆ, ਖੁਸ਼ ਆ ਹੁਣ? ਯਕੀਨ ਹੋ ਗਿਆ ਤੁਹਾਡਾ ਹੀ ਬੱਚਾ?
ਹਾਂਜੀ, ਹਾਂਜੀ, ਸਾਡਾ ਹੀ ਆ।
ਬੜੀ ਜੱਦੋਜਹਿਦ ਕੀਤੀ ਜੀ।
ਤੁਹਾਡੇ ਸਦਕਾ ਹੀ ਮਿਲਿਆ ਇਹ, ਤੁਸੀਂ ਕੀਤਾ ਹੈ।
ਚਲੋ ਭੈਣੇ, ਸਾਡਾ ਤਾਂ ਮਹਾਰਾਜ ਨੇ ਜਿੰਨੀ ਕੁ ਸੇਵਾ ਲਾਈ ਆ ਵੀ ਚਲੋ ਸਾਨੂੰ ਆਪਣੇ ਆਪ ਨੂੰ ਬਹੁਤ ਅੰਦਰੋਂ ਖੁਸ਼ੀ ਹੁੰਦੀ ਜਦੋਂ ਸਾਡੇ ਜਰੀਏ ਕੋਈ ਨਾ ਕੋਈ।
ਆਪਾਂ ਕਿੱਥੇ ਲੱਭ ਲੈਣਾ ਸੀ।
ਚਲੋ ਫਿਰ ਵੀ ਪਰਮਾਤਮਾ ਨੇ ਜਦੋਂ ਨਾ, ਕਿਉਂਕਿ ਉਹ ਦੱਸ ਨਹੀਂ ਸਕਦਾ ਸੀ ਮੂੰਹੋਂ ਕੁਛ। ਜੇ ਨਾ ਪੋਸਟ ਪਾਉਂਦੇ ਤਾਂ, ਨਾ ਪਹੁੰਚਦੀ ਤਾਂ।
ਇਹ ਹੁਣ ਆਪਣੇ ਨਾਂ ਦਾ ਪਤਾ, ਪਿਓ ਦੇ ਨਾਂ ਦਾ ਪਤਾ ਨਹੀਂ,
ਤੇ ਸਾਡੇ ਸੁਭਾਸ਼ ਸ਼ਰਮਾ ਜੀ ਚੰਡੀਗੜ੍ਹ ਤੋਂ, ਉਹਨਾਂ ਦਾ ਖਾਸ ਕਰਕੇ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ, ਕਿਉਂਕਿ ਉਹਨਾਂ ਨੇ ਜਿਹੜਾ ਉਹਨਾਂ ਨੇ ਕਾਫੀ ਸਾਡੇ ਜਿਹੜੇ ਮੈਂਬਰ ਘਰਾਂ 'ਚ ਪਹੁੰਚਾ ਚੁੱਕੇ ਆ ਤੇ ਅੱਜ ਵੀ ਜਿਹੜਾ ਇਹਦੇ ਵਿੱਚ ਵੀ ਚਲੋ ਉਹਨਾਂ ਦਾ ਵੱਡਾ ਵੱਡਾ ਯੋਗਦਾਨ ਆ। ਬਹੁਤ ਬੰਦੇ ਉਹਨਾਂ ਦੀ ਜਰੀਏ ਅਸੀਂ ਘਰਾਂ 'ਚ ਪਹੁੰਚਾਉਂਦੇ ਆ। ਸੁਭਾਸ਼ ਜੀ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।